ਇਹ ਜਿਹੜੀ ਪਾਣੀ ਦਾ ਮਸਲਾ ਸਾਡੇ ਮਲੇ ਵਿੱਚ ਪਾਣੀ ਦਾ ਮਸਲਾ ਦਾ ਮੈਨੂੰ ਕਹਦਾ ਨਹੀਂ ਤਾਂ ਕੀ ਕਹਿਣਾ ਚਾਹੁੰਦੇ ਆ ਅਸੀਂ ਇਹ ਕਹਿਣਾ ਚਾਹੁੰਦੇ ਆ ਸਾਨੂੰ ਇਹ ਠੂਠ ਕਹਿੰਦੇ ਆ 500 ਰੁਪਇਆ ਲੈ ਗਏ ਸੀ ਵੋਟ ਪਾਈ ਸਾਨੂੰ ਇਹ ਸਬੂਤ ਦਿਖਾਣ ਇਹ ਸਬੂਤ ਕਰਨ ਵੀ ਕਿਹੜੀ ਕਲੋਨੀ ਚ 500 ਰੁਪਇਆ ਦਿੱਤਾ ਫੋਟੋ ਅੱਜ ਕੱਲ ਮੋਬਾਈਲ ਕੋਲ ਉਹ ਦੱਸ ਦੇ ਲਈ ਫੋਟੋ ਕੱਚ ਲੈਂਦਾ ਜਿਹੜਾ ਮੁੰਡਾ ਜੀ ਦਰਸ਼ਕ ਇਤਨਾ ਬਾਅਦ ਦਾ ਵਿਸ਼ੇਸ਼ ਪਾਣੀ ਕਰਦੇ ਸਾਡੀ ਕਲੋਨੀ ਚ ਵੋਟ ਲੈ ਜਾਂਦੇ ਜਿੱਤ ਜਾਂਦੇ ਸਭ ਕੁਝ ਕਰ ਲੈਂਦੇ ਸਾਡੇ ਕਿੰਨਾ ਦੋ ਮਹੀਨੇ ਹੋ ਗਏ ਪਾਣੀ ਨਹੀਂ ਆਇਆ ਅੱਜ ਕਿੱਥੇ ਪਾਣੀ ਪਈ ਬੱਚੇ ਸਕੂਲ ਨੇ ਜਾਣਾਂ ਦਾ ਕੰਮ ਆ ਦੇ ਜਾਣਾਂ ਦਾ ਦੇੜੀ ਦੇ ਪੈ ਰਹੇ ਬੱਚੇ ਕਰਨਾ ਕਿ ਨਾਨ ਤੋਂ ਤੋਂ ਕਰਾਣੇ ਜਾ ਕੇ ਵੇਲਾ ਪਹਾਲ ਸਾਡੇ ਪਾਣੀ ਇੱਕ ਬੂੰਦ ਨਹੀਂ ਹੈ ਘਰਾਂ ਦੇ ਕੀ ਕਰ ਲਾੜਾ ਪਹਿਲਾਂ ਵੀ ਤੁਸੀਂ ਮੋਸਤ ਪ੍ਰਦਰਸ਼ਨ ਕੀਤਾ ਹਰੇ ਤੱਕ ਖਾਲ ਨਹੀਂ ਪਾਣੀ ਬੱਸ ਇੱਧੇ ਕਹਿੰਦੇ ਵੀ ਲਾ ਦਾਂਗੇ ਬੰਬੀ ਲਾ ਦਾਂਗੇ ਬੰਬੀ ਬੰਬੀ ਦੇ ਦੋ ਤਾਪਾ ਫਟ ਗਏ ਮੁੜ ਕੇ ਆ ਗਏ ਨਾ ਬੜੀ ਬੜੀ ਗਏ ਫੋਨ ਚੱਕਦੇ ਹਨ ਸਾਰੀ ਕਲੋਨੀ ਘੱਟ ਹੋ ਆ ਗਏ ਅਭੀ ਨਾ ਸਾਡਾ 2 ਮਹੀਨੇ ਦਾ ਪਾਣੀ ਨਹੀਂ ਆ ਰਿਹਾ ਇੱਕ ਟੋਪਾ ਪਾਣੀ ਨਾ ਸਾਡੇ ਗਲੀ 'ਚ ਟੈਂਕ ਆਂਦਾ ਜੀ ਜਾਂ ਤਾਂ ਟੈਂਕਰ ਨੂੰ ਵਾਦਦੇ ਟੈਂਕੂ ਸਾਡੀ ਗਲੀ 'ਚ ਨਹੀਂ ਆਂਦਾ ਸਾਡੇ ਬੱਚੇ ਬਿਮਾਰ ਪਏ ਉਹਨਾਂ ਨੂੰ ਦੋ ਵਾਰੀ ਇੱਥੇ ਜਾ ਕੇ ਦਫ਼ਤਰ ਵਿੱਚ ਆਇਆ ਅੱਥੇ ਵੀ ਇਹਨਾਂ ਨੂੰ ਸੱਦੇ ਆ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ ਹੁਣ ਕਹਿੰਦੇ ਹੁਣ ਕਹਿੰਦੇ ਸਾਡੀ ਬੰਬੀ ਦਾ ਮਾਲ ਝੁੜ ਦਤਾ ਹੈ ਸਾਡੀ ਬੰਬੀ ਲੱਗ ਜਾਏਗੀ ਉਹਨਾਂ ਦਾ ਕੋਈ ਵੜਵਾ ਹੀ ਨਹੀਂ ਹੈ ਅਸੀਂ ਬੋਤਲ ਅੰਸ਼ਾਰ ਕੀਤੀ ਕਿ ਮੌਜੂਦਾ ਅਦ੍ਰਿਤਕੀਆਂ ਮੋਹਰਾਂ ਦੇ ਦਰਵਾਜ਼ੇ ਤੱਕ ਜਾ ਜਾ ਕੇ ਬੰਦਾ ਕਰਨੇ ਲਾਏ ਆ ਪਰ ਕੋਈ ਸ਼ੀਤ ਨਹੀਂ ਹੋਈ ਹੋਰ ਕਿਹਦਾ ਜਰੋਰਾ ਤੇ ਸ਼ੁਰੂ ਹੋ ਗਏ ਉਹਨਾਂ ਚ ਚੱਲੇਗਾ ਜਿੰਨੇ ਤੱਕ ਪਾਣੀ ਨਹੀਂ ਮਿਲੇਗਾ